ਫਤਿਹਗੜ੍ਹ ਸਾਹਿਬ ਦੇ ਐਸਪੀਡੀ ਰਾਕੇਸ਼ ਯਾਦਵ ਨੇ ਦੱਸਿਆ ਹੈ ਕਿ ਪੁਲਿਸ ਥਾਣਾ ਫਤਿਹਗੜ੍ਹ ਸਾਹਿਬ ਦੇ ਮੁਖੀ ਇੰਸਪੈਕਟਰ ਅਮਰਦੀਪ ਸਿੰਘ ਦੀ ਅਗਵਾਈ ਵਿੱਚ ਪੁਲਿਸ ਪਾਰਟੀ ਨੇ ਬਸੀ ਪਠਾਣਾ ਦੇ ਸੁਰਿੰਦਰ ਸਿੰਘ ਨਾਮਕ ਵਿਅਕਤੀ ਨੂੰ ਮੋਟਰਸਾਈਕਲ ਚੋਰੀ ਕਰਨ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਉੱਥੇ ਪੁਲਿਸ ਵੱਲੋਂ ਕੀਤੀ ਗਈ ਤਫਤੀਸ਼ ਦੌਰਾਨ ਇਸ ਕੇਸ ਦੇ ਵਿੱਚ ਸ਼ਾਮਲ ਰੋਪੜ ਦੀ ਜੇਲ੍ਹ ਦੇ ਵਿੱਚ ਉਸਦੇ ਸਾਥੀ ਅਜੇ ਕੁਮਾਰ ਅਤੇ ਸੁਮਿਤ ਭਾਰਦਵਾਜ ਪ੍ਰੋਟੈਕਸ਼ਨ ਵਾਰੰਟ ਤੇ ਲਿਆਂਦਾ ਗਿਆ, ਜਿਨ੍ਹਾਂ ਨੂੰ ਮੋਹਾਲੀ ਦੇ ਮਟੌਰ ਥਾਣੇ ਦੀ ਪੁਲਿਸ ਨੇ ਮੋਟਰਸਾਈਕਲ ਚੋਰੀ ਕਰਨ ਦੇ ਮਾਮਲੇ ਵਿੱਚ ਰੋਪੜ ਭੇਜਿਆ ਸੀ। ਤਾਂ ਉੱਥੇ ਐਸਪੀਡੀ ਨੇ ਦੱਸਿਆ ਕਿ ਇਹਨਾਂ ਕਥਿਤ ਆਰੋਪੀਆਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੁੱਛਗਿੱਛ ਤੇ ਪੜਤਾਲ ਕੀਤੀ ਜਾ ਰਹੀ ਹੈ ਤੇ ਇਹਨਾਂ ਪਾਸੋਂ ਚਾਰ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ, ਜਿਸ ਦੇ ਵਿੱਚ ਇਹਨਾਂ ਮੰਨਿਆ ਹੈ ਕਿ ਇਹ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਆਮ ਖਾਸ ਬਾਗ ਸਮੇਤ ਹੋਰ ਜਨਤਕ ਥਾਵਾਂ ਤੋਂ ਮੋਟਰਸਾਈਕਲ ਚੋਰੀ ਕਰਦੇ ਨੇ। ਤੇ ਇਹਨਾਂ ਦੇ ਅਗਲੇਰੀ ਪੁੱਛਗਿੱਛ ਦੌਰਾਨ ਇੱਕ ਤਰਸੇਮ ਸਿੰਘ ਕਬਾੜੀਏ ਨੂੰ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ, ਜੋ ਕਿ ਚੋਰੀ ਦੇ ਵਹੀਕਲਾਂ ਨੂੰ ਖਰੀਦਦਾ ਸੀ ਅਤੇ ਕਬਾੜੀਏ ਪਾਸੋਂ ਚੋਰੀ ਦੀ ਐਕਟਿਵਾ ਸਕੂਟਰੀ ਅਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਵਰਤੇ ਗਏ ਟੈਂਪੂ ਛੋਟੇ ਹਾਥੀ ਨੂੰ ਵੀ ਬਰਾਮਦ ਕੀਤਾ ਹੈ। ਉਹਨਾਂ ਦੱਸਿਆ ਕਿ ਇਹਨਾਂ ਆਰੋਪੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿੱਤਾ ਜਾਵੇਗਾ ਤੇ ਪੁੱਛਗਿੱਛ ਦੌਰਾਨ ਹੋਰ ਸੁਰਾਗ ਹੱਥ ਲੱਗਣ ਦੀ ਵੀ ਸੰਭਾਵਨਾ ਹੈ।
ਵਾਸਤੇ ਇੱਕ ਮੁਹਿੰਮ ਚਲਾਈ ਗਈ ਸੀ। ਉਹ ਮੁਹਿੰਮ ਦੇ ਤਹਿਤ ਫਤਿਹਗੜ੍ਹ ਸਾਹਿਬ ਡ- ਸਬ ਡਿਵੀਜ਼ਨ ਦੇ ਵਿੱਚ ਡੀਐਸਪੀ ਸੁਖਨਾਜ ਸਾਹਿਬ ਦੀ ਅਗਵਾਈ ਹੇਠ ਇੱਕ ਆਪਰੇਸ਼ਨ ਚਲਾਇਆ ਗਿਆ ਸੀ, ਜਿਹਦੇ ਵਿੱਚ ਸਭ ਤੋਂ ਪਹਿਲੇ ਅ, ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਇੱਕ ਸੁਰਿੰਦਰ ਸਿੰਘ ਬਾਰੇ। ਜਿਹੜੇ ਸੁਰਿੰਦਰ ਸਿੰਘ ਹੈ, ਉਹ ਬਸੀ ਪਠਾਣਾ ਦਾ ਰਹਿਣ ਵਾਲਾ ਹੈ। ਸੋ ਇਸ ਦੀ ਇਹਨਾਂ ਨੇ ਅਰੈਸਟ ਕੀਤੀ, ਅ, ਜਿਸ ਤੋਂ ਇੱਕ ਮੋਟਰਸਾਈਕਲ ਬਿਨਾਂ ਨੰਬਰ ਦਾ ਰਿਕਵਰ ਹੋਇਆ। ਉਹਦੇ ਬਾਅਦ ਪੂਰੀ ਟੀਮ ਨੇ ਔਰ ਜਿਸ ਢੰਗ ਨਾਲ ਇਨਵੈਸਟੀਗੇਸ਼ਨ ਕੀਤੀ ਹੈ, ਅ, ਮੈਂ ਤਾਰੀਫ ਕਰੂੰਗਾ ਸੁਪਰਵਿਜ਼ਨ ਦੀ ਡੀਐਸਪੀ ਸਾਹਿਬ ਦੇ ਔਰ ਇਹਨਾਂ ਦੀ ਜਿਹੜੀ ਟੀਮ ਹੈ, ਐਸਐਚਓ ਫਤਿਹਗੜ੍ਹ ਸਾਹਿਬ ਅਮਰਦੀਪ ਔਰ ਜਿਹੜੇ ਚੌਕੀ ਇੰਚਾਰਜ ਹੈ ਸਰਹਿੰਦ ਮੰਡੀ, ਇਹ ਪੂਰੀ ਟੀਮ ਨੇ ਡਿਜੀਟਲੀ ਔਰ ਜਿਹੜਾ ਐਨਾਲਿਸਿਸ ਹੈਗਾ ਔਰ ਟੈਕਨੀਕਲੀ ਉਸ ਦਾ ਐਨਾਲਿਸਿਸ ਕੀਤਾ ਹੈ। ਐਨਾਲਿਸਿਸ ਕਰਕੇ ਫੋਰਵਰਡ ਔਰ ਬੈਕਵਰਡ ਜਿਹੜੇ ਲਿੰਕੇਜਸ ਸੀਗੇ, ਅ, ਉਹਨਾਂ ਨੂੰ ਬੜੇ ਚੰਗੇ ਢੰਗ ਨਾਲ ਖੰਗਾਲਾ ਹੈ। ਉਹਦੇ ਬਾਅਦ ਇਹਨਾਂ ਨੂੰ ਕਾਮਯਾਬੀ ਮਿਲੀ ਹੈ। ਇਹਨਾਂ ਨੇ ਸੁਰਿੰਦਰ ਸਿੰਘ ਦੇ ਬਾਅਦ ਦੋ ਬੰਦੇ ਦੀ ਅਰੈਸਟ ਕੀਤੀ ਹੈ, ਜਿਹਦੇ ਵਿੱਚ ਅਜੇ ਕੁਮਾਰ ਔਰ ਇੱਕ ਸੁਮਿਤ ਭਾਰਦਵਾਜ ਸੀਗੇ, ਜਿਨ੍ਹਾਂ ਤੋਂ ਪਹਿਲੇ ਹੀ ਚੋਰੀ ਦੇ ਮੁਕੱਦਮੇ ਦਰਜ ਸੀਗੇ ਰੋਪੜ ਦੇ ਵਿੱਚ। ਸੋ ਇਹ ਰੋਪੜ ਜੇਲ੍ਹ ਦੇ ਵਿੱਚ ਸੀਗੇ। ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਚਲਾ ਕਰਕੇ ਇਹਨਾਂ ਤੋਂ ਵੀ ਚਾਰ ਮੋਟਰਸਾਈਕਲ ਰਿਕਵਰ ਕੀਤੀ ਹੈ। ਇਸ ਦੇ ਬਾਅਦ ਇਹਨਾਂ ਨੇ ਫਰਦਰ ਫਿਰ ਇਨਵੈਸਟੀਗੇਸ਼ਨ ਕੀਤੀ ਔਰ ਫਰਦਰ ਇਨਵੈਸਟੀਗੇਸ਼ਨ ਦੇ ਬਾਅਦ ਇਹਨਾਂ ਨੇ ਇੱਕ ਤਰਸੇਮ ਸਿੰਘ, ਜਿਹੜਾ ਕਬਾੜੀਆ ਦਾ ਕੰਮ ਕਰਦਾ ਹੈ, ਉਹਦੀ ਅਰੈਸਟ ਪਾਈ ਹੈ। ਉਹਨਾਂ ਤੋਂ ਉਸ ਤੋਂ ਵੀ ਇਹਨਾਂ ਨੇ ਇੱਕ ਸਕੂਟਰ ਅ, ਸਕੂਟੀ ਜਿਹੜੀ ਹੈਗੀ ਉਹ ਰਿਕਵਰ ਕੀਤਾ ਹੈ, ਪਲੱਸ ਇੱਕ ਛੋਟਾ ਹਾਥੀ, ਜਿਸ ਨੂੰ ਇਹ ਚੋਰੀ ਦੀ ਵਾਰਦਾਤ ਕਰਕੇ ਔਰ ਉਹਨਾਂ ਨੂੰ ਟਰਾਂਸਪੋਰਟ ਕਰਨ ਵਾਸਤੇ ਇਸਤੇਮਾਲ ਕਰਦੇ ਸੀ। ਸੋ ਇਸ ਐਂਟਾਇਰ ਟੀਮ ਨੇ ਅੰਡਰ ਸੁਪਰਵਿਜ਼ਨ ਆਫ ਡੀਐਸਪੀ ਸਾਹਿਬ ਫਤਿਹਗੜ੍ਹ ਜਿਹੜਾ ਐਕਟਿਵ ਗੈਂਗ ਆਪਣੇ ਇਸ ਏਰੀਆ ਦੇ ਵਿੱਚ ਸੀਗਾ ਔਰ ਵੱਖ-ਵੱਖ ਥਾਵਾਂ ਤੇ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ, ਇਹਨੂੰ ਐਕਸਪੋਜ਼ ਕੀਤਾ ਹੈ ਔਰ ਇੱਕ ਬਹੁਤ ਬੜੀ ਕਾਮਯਾਬੀ ਹੋਈ ਹੈ। ਇਹ ਪੂਰਾ ਇਹ ਜਿਹੜਾ ਆਪਾਂ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ, ਕਿਉਂਕਿ ਅਜੇ ਅੰਡਰ ਇਨਵੈਸਟੀਗੇਸ਼ਨ ਹੈ, ਹੋਰ ਵੀ ਇਸ ਦੇ ਵਿੱਚ ਰਿਕਵਰੀ ਦੀ ਸੰਭਾਵਨਾ ਹੈ, ਹੋਰ ਵੀ ਬੰਦੇ ਦੀ ਅਰੈਸਟ ਹੋਣੀ ਬਾਕੀ ਹੈ। ਸੋ ਉਹਦੇ ਵਿੱਚ ਜਿਹੜਾ ਵੀ ਇਨਫੋਰਮੇਸ਼ਨ ਹੈਗਾ ਜਾਂ ਫਰਦਰ ਕੋਈ ਇਨਫੋਰਮੇਸ਼ਨ ਆਉਂਦੀ ਹੈ, ਅਦਰਵਾਈਜ਼ ਫਤਿਹਗੜ੍ਹ ਸਾਹਿਬ ਦੇ ਜਿਹੜੀ ਵਾਰਦਾਤਾਂ ਹੈਗੀ, ਉਹ ਉਹ ਫਤਿਹਗੜ੍ਹ ਸਾਹਿਬ ਸਬ ਡਿਵੀਜ਼ਨ ਹੋ ਗਿਆ ਜਾਂ ਆਲੇ ਦੁਆਲੇ ਦੇ ਜਿਹੜੇ ਸਬ ਡਿਵੀਜ਼ਨ ਹੈ, ਉੱਥੇ ਦੀ ਵੀ ਕੋਈ ਇਨਫੋਰਮੇਸ਼ਨ ਸਾਡੇ ਕੋਲ ਹੈਗੀ ਜਿਹੜੀ ਅੰਡਰ ਇਨਵੈਸਟੀਗੇਸ਼ਨ। ਬਿਲਕੁਲ ਠੀਕ ਹੈ ਜੀ, ਮੈਂ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਹੋ ਗਿਆ ਤੁਹਾਡਾ ਇਹ, ਮੈਂ ਤਾਂ ਹੀ ਕਰੂੰਗੀ ਜਿਹੜਾ ਸਬ ਡਿਵੀਜ਼ਨ ਫਤਿਹਗੜ੍ਹ ਸਾਹਿਬ ਦਾ ਏਰੀਆ ਜੁਰੀਡਿਕਸ਼ਨ ਹੈ, ਉੱਥੇ ਜਿਹੜਾ ਐਕਟਿਵ ਗੈਂਗ ਸੀਗਾ, ਇਹਨਾਂ ਨੇ ਉਸ ਤੇ ਹੀ ਫੋਕਸ ਕੀਤਾ ਸੀ ਸਭ ਤੋਂ ਪਹਿਲੇ ਕਿ ਗੁਰਦੁਆਰਾ ਜਿਹੜੇ ਅਹ, ਮੱਥਾ ਟੇਕਣ ਸੰਗਤ ਆਂਦੀ ਹੈ, ਉਹਨਾਂ ਦੀ ਜਿਹੜੀ ਕੋਈ ਅਹ, ਇਹਨਾਂ ਦੇ ਕੋਲ ਇਨਫੋਰਮੇਸ਼ਨ ਆਂਦੀ ਸੀ ਕੋਈ ਚੋਰੀ ਕਰਨ ਵਾਲੇ ਗੈਂਗ ਇੱਥੇ ਐਕਟਿਵ ਹੈਗਾ, ਤਾਂ ਉਸ ਤੋਂ ਹੀ।